ਮਿਰਚ ਦੇ ਬੂਟੇ ਨੂੰ ਜ਼ਿਆਦਾ ਲੰਬਾ ਸਮਾਂ ਹਰਾ ਭਰਾ ਜੇ ਤੁਸੀਂ ਰੱਖਣਾ ਚਾਹੁੰਦੇ, ਸਿਆਲ ਤੱਕ ਹਰੀਆਂ ਮਿਰਚਾਂ ਲੱਗੀ ਜਾਣ, ਤਾਂ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਣ ਲੱਗਾ ਆ। ਛੋਟੇ ਛੋਟੇ ਕੰਮ ਆ। ਬੂਟੇ ਨੂੰ ਹਮੇਸ਼ਾ ਗੁੱਡਦੇ ਰਹੋ, ਮੀਂਹ ਤੋਂ ਬਾਅਦ ਹਰ ਵਾਰ ਜੜ੍ਹਾਂ ਨੂੰ ਬੰਨ੍ਹਦੇ ਰਹੋ ਮਿੱਟੀ ਦੇ ਨਾਲ, ਤਾਂ ਕਿ ਬੂਟਾ ਡਿੱਗੇ ਨਾ। ਤੇ ਪਾਉਣ ਵਾਲੀ ਚੀਜ਼ ਆ ਜਿਹੜੀ, ਜੇ ਦੇਸੀ ਢੇਰ ਤੁਹਾਡੇ ਕੋਲ ਗੋਬਰ ਹੈਗਾ ਆ ਤਾਂ ਠੀਕ ਆ, ਨਹੀਂ ਤਾਂ ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦਿਖਾਲਣ ਲੱਗਾ ਆ। ਉਹਦੀ ਸਿਰਫ ਇੱਕ ਮੁੱਠੀ ਪਾਉਣੀ ਆ ਬੂਟੇ ਨੂੰ ਗੁੱਡ ਕੇ, ਔਰ ਇੱਕ ਮੁੱਠੀ ਪਾਉਣ ਨਾਲ ਲਾਲ ਮਿਰਚਾਂ ਸਾਰੀਆਂ ਤੋੜ ਲੈਣੀਆਂ ਆ। ਬੂਟਾ ਦੁਬਾਰਾ ਤੋਂ ਹਰਾ ਭਰਾ, ਪੂਰੀ ਤਰ੍ਹਾਂ ਹਰਾ ਭਰਾ ਤੇ ਨਵੇਂ ਫੁੱਲ ਆਉਣੇ ਸ਼ੁਰੂ ਹੋ ਜਾਣਗੇ। ਜਿਹੜੀ ਚੀਜ਼ ਪਾਉਣੀ ਆ, ਉਹ ਮੈਂ ਤੁਹਾਨੂੰ ਦਿਖਾਲਣ ਲੱਗਾ ਆ। ਆਹ ਦੇਖੋ, ਮਾਈਕਰੋਹਜਾ ਕਿਸੇ ਵੀ ਕੰਪਨੀ ਦਾ ਤੁਸੀਂ ਲੈ ਲੈਣਾ ਆ, ਮੈਂ ਕੋਈ ਮਸ਼ਹੂਰੀ ਨਹੀਂ ਕਰ ਰਿਹਾ। ਮਾਈਕਰੋਹਜਾ ਬਾਇਓ ਫਰਟੀਲਾਈਜ਼ਰ, ਠੀਕ ਆ। ਔਰ ਇਹ ਇੰਨਾ ਹੀ ਪਾਉਣਾ ਹੈ ਇੱਕ ਬੂਟੇ ਨੂੰ। ਆਹ ਦੇਖੋ, ਤੇ ਮਿਰਚਾਂ ਜਿੰਨੀਆਂ ਵੀ ਤੁਸੀਂ ਦੇਖੋਗੇ ਲਾਲ ਤੋੜ ਕੇ ਨਵੇਂ ਫੁੱਲ ਆਉਣੇ ਸ਼ੁਰੂ ਹੋ ਜਾਣੇ ਆ, ਸਿਆਲ ਤਾਈਂ ਲੱਗੀ ਜਾਣੇ ਆ। ਆਹ ਲਓ, ਚੈਨਲ ਸਾਡਾ ਸਬਸਕ੍ਰਾਈਬ ਤੁਸੀਂ ਕਰ ਲਿਓ ਜੇ ਨਹੀਂ ਕੀਤਾ ਆ, ਫਾਇਦਾ ਹੀ ਹੋਊਗਾ ਤੁਹਾਨੂੰ ਇਹਦੇ ਵਿੱਚ। ਕੋਈ ਕੰਮ ਦੀ ਗੱਲ ਹੀ ਅਸੀਂ ਦੱਸੀ ਦੀ ਆ ਵੀਡੀਓ ਦੇ ਵਿੱਚ, ਬੇਕਾਰ ਦੀਆਂ ਵੀਡੀਓ ਨਹੀਂ ਬਣਾਈ।